ਮੈਂ ਤਾਂ ਇੱਕ ਇਹਨੂੰ ਕਿਹਾ ਸੀ ਕੁੱਤਿਆਂ ਨੂੰ ਵੀ ਮੈਂ ਤਾਂ ਇੱਕ ਆਹ ਬਣਾਈ ਕਵਿਤਾ ਜੀ ਬਣਾ।
ਸੁਣਾਓ ਜੀ, ਕਵਿਤਾ ਸੁਣਾਓ।
ਥੋੜੀ ਜਿਹੀ ਥੋੜੀ ਜਿਹੀ ਉੱਚੀ ਬੋਲਦੇ ਆ, ਪ੍ਰਧਾਨ ਜੀ ਤੁਹਾਡੇ ਲਵੇ ਬੈਠੇ ਨੇ ਜੀ, ਮੋਦੀ ਸਾਹਿਬ ਨੂੰ ਸਿੱਧੇ ਭੇਜਣਗੇ ਉਹਨਾਂ ਦੇ ਪੇਜ ਤੇ।
ਅੱਛਾ।
ਹਾਂਜੀ ਹਾਂ, ਤੁਸੀਂ ਉਸ ਹਿਸਾਬ ਨਾਲ ਸੁਣਾਓ।
ਰਿਕਾਰਡ ਕਰ ਲਓ, ਰਿਕਾਰਡਿੰਗ ਕਰ ਲੈਣੀ ਪੈਸੇ।
ਰਿਕਾਰਡਿੰਗ ਕਰ ਦਿਓ ਜੀ, ਮਤਲਬ ਵਧੀਆ ਜੀ।
ਪਰ ਐਂ ਤਾਂ ਮਤਲਬ ਮੈਂ ਹੁਣ ਕਦੇ ਬੋਲਿਆ ਨਹੀਂ ਹੈਗਾ, ਮੈਂ ਚੱਲ।
ਸਾਰੀ ਬਣ ਜਾਣੀ।
ਕੁਛ ਨਹੀਂ,
ਜਿਵੇਂ ਵੀ ਹੈਗਾ ਜੀ।
ਥੋੜਾ ਟਕਿਆਈ ਨਾਲ ਬੋਲੀ ਚੱਲੋ।
ਵਾਹਿਗੁਰੂ ਜੀ ਕਾ ਖਾਲਸਾ, ਤੇ ਅੰਨ ਧਨ ਦੇ ਭੰਡਾਰੇ ਖੋਲ੍ਹਤੇ ਮੋਦੀ ਸਰਕਾਰ ਨੇ, ਹੁਣ ਭੁੱਖਾ ਨਹੀਂ ਮਰਦਾ ਕੋਈ ਸੰਸਾਰ ਤੇ।
ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਦੋ ਰੁਪਈਏ ਕਿੱਲੋ ਕਣਕ ਦਿੱਤੀ ਮੋਦੀ ਸਰਕਾਰ ਨੇ, ਹੁਣ ਮੁਫਤ ਕਣਕ ਦੇ ਕੇ ਗਰੀਬ ਲੋਕ ਤਾਰਤੇ। ਪਹਿਲਾਂ ਗੈਸ ਸਿਲੰਡਰ ਮੁਫਤ ਦਿੱਤੇ ਮੋਦੀ ਸਰਕਾਰ ਨੇ, ਨਾਲ ਹੀ ਸਬਸਿਡੀ ਦੇ ਦਿੱਤੀ ਸਿਲੰਡਰ 'ਤੇ। ਪਹਿਲਾਂ ਸਿਲੰਡਰ ਗਿਆਰਾਂ ਸੌ ਵਿੱਚ ਭਰਦਾ, ਹੁਣ ਸਿਲੰਡਰ ਨੌ ਸੌ ਵਿੱਚ ਭਰਦਾ। ਛੇ ਛੇ ਹਜ਼ਾਰ ਰੁਪਈਆ ਸਾਲ ਦਾ ਖਾਤੇ ਵਿੱਚ ਪਾਤਾ ਕਿਸਾਨ ਦੇ, ਦੋ ਦੋ ਹਜ਼ਾਰ ਰੁਪਈਏ ਖਾਤੇ ਵਿੱਚ ਪਾਤੇ ਉਸਾਰੀ ਮਜ਼ਦੂਰ ਦੇ, ਦੋ ਦੋ ਹਜ਼ਾਰ ਰੁਪਈਏ ਖਾਤੇ ਵਿੱਚ ਪਾਤੇ ਰਾਜ ਮਿਸਤਰੀ ਤੇ ਲੁਹਾਰ ਦੇ। ਪੰਜ ਲੱਖ ਦਾ ਮੁਫਤ ਇਲਾਜ ਕਾਰਡ ਬਣਾਤਾ ਮੋਦੀ ਸਰਕਾਰ ਨੇ, ਹੁਣ ਮੁਫਤ ਹੋਣਗੇ ਇਲਾਜ ਬਿਮਾਰ ਦੇ। ਵਿਸ਼ਵ ਵਿਸ਼ਵਕਰਮਾ ਯੋਜਨਾ ਬਣਾਤੀ ਮੋਦੀ ਸਰਕਾਰ ਨੇ, ਉੱਚੇ ਚੁੱਕਣੇ ਨੇ ਪਛੜੀਆਂ ਸ਼੍ਰੇਣੀਆਂ ਦੇ ਕਾਰੋਬਾਰ ਨੇ। ਸੌ ਵਿੱਚੋਂ ਤੇਤੀ ਔਰਤਾਂ ਵੋਟਾਂ ਵਿੱਚ ਖੜ੍ਹੀਆਂ ਹੋਣਗੀਆਂ, ਪਿੰਡਾਂ ਤੇ ਸ਼ਹਿਰਾਂ ਵਿੱਚ ਔਰਤਾਂ ਵੋਟਾਂ ਮੰਗਣ ਆਉਣਗੀਆਂ। ਇਹ ਕਾਨੂੰਨ ਸੁਣ ਕੇ ਔਰਤਾਂ ਖੁਸ਼ੀ ਵਿੱਚ ਆਉਂਦੀਆਂ ਨੇ। ਮੋਦੀ ਸਰਕਾਰ ਨੂੰ ਇਹ ਕਾਨੂੰਨ ਦੀਆਂ ਔਰਤਾਂ ਵਧਾਈ ਦਿੰਦੀਆਂ ਨੇ। ਇੱਕ ਜਨਵਰੀ ਤੋਂ ਮੋਦੀ ਸਰਕਾਰ ਨੇ ਇੱਕ ਨਵਾਂ ਕਾਨੂੰਨ ਬਣਾਇਆ ਏ, ਪੰਜ ਸਾਲ ਕਣਕ ਮੁਫਤ ਮਿਲੂ, ਮੋਦੀ ਸਰਕਾਰ ਨੇ ਹੁਕਮ ਸੁਣਾਇਆ ਏ। ਮੋਦੀ ਸਰਕਾਰ ਨੇ ਜਿੰਨੀਆਂ ਸਕੀਮਾਂ ਚਲਾਈਆਂ ਨੇ, ਇਹਨਾਂ ਸਾਰੀਆਂ ਸਕੀਮਾਂ ਦੀਆਂ ਮੈਂ ਕਵਿਤਾ ਬਣਾਈਆਂ ਨੇ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਵੋਟਾਂ ਪਾਓ ਮੋਦੀ ਸਰਕਾਰ ਨੂੰ, ਵੋਟਰਾਂ ਨੂੰ ਅਪੀਲ ਕਰਦਾ ਹੈ ਸੁਰਜੀਤ ਜਨਾਲ ਵਾਲਾ ਸਾਰਿਆਂ ਨੂੰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇੰਨੀਆਂ ਕੁ ਬੇਨਤੀ ਹੈ।
ਬਹੁਤ ਬਹੁਤ ਮਿਹਰਬਾਨੀ।